ਉਮੀਦ ਕਰਦੇ ਹਾਂ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅੱਜ ਵੀ ਆਪਾਂ ਬੱਚਿਆਂ ਪ੍ਰਤੀ ਵੀਡੀਓ ਪਾਉਣ ਲੱਗੇ ਹਾਂ। ਜਿਸ ਤਰ੍ਹਾਂ ਬੱਚਿਆਂ ਦੇ ਠੋਡੀ ਦੇ ਉੱਤੇ ਇੱਕ ਛੋਟੀ ਜਿਹੀ ਫਿਣਸੀ ਹੁੰਦੀ ਆ, ਉਸ ਤੋਂ ਵਾਧਾ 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 ਕਾਫੀ ਇੱਥੇ ਤੱਕ, ਦੋਨੇ ਪਾਸੇ ਇੱਧਰ ਇੱਥੇ ਤੱਕ ਤੇ ਇੱਧਰ ਇੱਥੇ ਤੱਕ ਆ ਜਾਂਦੀ ਆ। ਉਹਦਾ ਇੱਕ ਤੁਹਾਨੂੰ ਨੁਕਤਾ ਦੱਸਣ ਲੱਗੇ ਹਾਂ। ਤੁਸੀਂ ਬੱਚੇ ਨੂੰ ਨਹੁੰ ਨਹੀਂ ਲਾਉਣ ਦੇਣੇ, ਬੱਚਾ ਨਹੁੰ ਵਾਰ-ਵਾਰ ਉੱਥੇ ਲੈ ਕੇ ਜਾਊਗਾ ਉਹਦਾ, ਕਿਉਂ ਜਿਹੜਾ ਹੱਥ ਆ ਬੱਚੇ ਨੂੰ ਹਰਕਤ ਆਉਂਦੀ ਹੁੰਦੀ ਆ। ਅਤੇ ਉਹਦਾ ਇੱਕ ਘਰੇਲੂ ਨੁਕਤਾ, ਇਹ ਤੁਹਾਨੂੰ ਅੱਜ ਕੱਲ੍ਹ ਕਿਸੇ ਨੇ ਦੱਸਣੇ ਨਹੀਂ ਗੇ, ਕਿਉਂ ਮਤਲਬ ਜਿਹੜੇ ਸਾਡੀ ਏਜ ਦੇ ਲੋਕ ਵੀ ਨੇ ਹੁਣ ਉਹ ਵੀ ਇਹਨਾਂ ਚੀਜ਼ਾਂ ਨੂੰ ਭੁੱਲ ਗਏ। ਇਹ ਸਾਨੂੰ ਵਿਰਾਸਤ ਦੇ ਵਿੱਚ ਮਿਲੀਆਂ ਹੋਈਆਂ ਚੀਜ਼ਾਂ ਨੇ। ਦੇਖੋ, ਅਸੀਂ ਜ਼ਮੀਨ ਜਾਇਦਾਦ ਨੂੰ, ਵਿਰਾਸਤ ਨੂੰ ਸਾਂਭ ਕੇ ਰੱਖਦੇ ਹਾਂ, ਟੂਮਾਂ ਮਿਲ ਜਾਂਦੀਆਂ ਨੇ, ਅਸੀਂ ਉਹ ਸਾਂਭ ਕੇ ਰੱਖਦੇ ਹਾਂ, ਹੈ ਕਿ ਨਹੀਂ? ਗਹਿਣਾ ਗੱਟਾ ਮਿਲ ਗਿਆ, ਅਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਵਾ ਦਿੰਦੇ ਹਾਂ। ਕੀ ਗੱਲ, ਜਿਹੜੀਆਂ ਸਾਨੂੰ ਵਿਰਾਸਤ ਦੇ ਵਿੱਚ ਕੁਛ ਚੀਜ਼ਾਂ ਇਹੋ ਜਿਹੀਆਂ ਮਿਲਦੀਆਂ ਨੇ, ਜਾਣੀ ਬਜ਼ੁਰਗਾਂ ਕੋਲੋਂ, ਬਜ਼ੁਰਗ ਵੀ ਇੱਕ ਕਿਸਮ ਦੇ ਵਿਰਾਸਤ ਹੁੰਦੇ ਨੇ। ਪਰ ਉਹੀ ਗੱਲ ਫੇਰ ਆਉਂਦੀ ਆ ਵੀ ਅੱਜ ਕੱਲ੍ਹ ਦੇ ਬਜ਼ੁਰਗਾਂ ਦੀ ਤਾਂ ਆਪ ਹੀ ਮੱਤ ਮਾਰੀ ਗਈ, ਹੈ ਕਿ ਨਹੀਂ? ਵੀ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਟੀ ਵੀ ਲਾ ਲਓ ਵੀ ਟੀ ਵੀ ਦੇਖਦੇ ਨੇ ਜਾਂ ਮੋਬਾਇਲ ਜ਼ਿਆਦਾ ਦੇਖਦੇ ਨੇ, ਜਾਂ ਇੰਨੇ ਕੰਮ ਤਾਂ ਹੁਣ ਅੱਗੇ ਵਾਲੇ ਹੈ ਨਹੀਂ ਗੇ ਵੀ ਇੰਨੇ ਰੁਝੇਵੇਂ ਨੇ, ਅੱਗੇ ਨਾਲੋਂ ਬਹੁਤ ਫਰੀ ਨੇ ਬਜ਼ੁਰਗ। ਅੱਗੇ ਤਾਂ ਬਾਹਰ ਖੇਤਾਂ ਦੇ ਵਿੱਚ ਹੀ ਕੰਮ ਨਹੀਂ ਸੀ ਮੁੱਕਦਾ ਜ਼ਿਮੀਂਦਾਰ ਭੈਣਾਂ ਤੋਂ, ਭਰਾਵਾਂ ਤੋਂ ਇਸ ਉਮਰ ਦੇ ਵਿੱਚ, ਜਿਵੇਂ ਛੱਲੀਆਂ ਗੁੰਡਣੀ ਡੁੱਗਣੀਆਂ ਨੇ ਅਤੇ ਫਿਰ ਨਰਮੇ ਚੁਗਣੇ ਨੇ ਅਤੇ ਕਪਾਹਾਂ ਚੁਗਣੀਆਂ ਨੇ, ਕਦੇ ਇੱਖ ਘੜਨਾ, ਜਾਣੀ ਇਹ ਸਮਝ ਲਓ ਵਿਹਲ ਹੀ ਨਹੀਂ ਸੀ ਮਿਲਦਾ। ਅਤੇ ਇਹ ਕਦੇ ਸਾਗ ਤੋੜ ਲਿਆ, ਕਦੇ ਜੇ ਕਰ ਲਿਆ, ਕਦੇ ਵੋ ਕਰ ਲਿਆ। ਹੁਣ ਤਾਂ ਉਹ ਵੀ ਸਾਂਝੀ ਸੀਰੀ ਲਿਆ ਦਿੰਦੇ ਨੇ, ਹੈ ਕਿ ਨਹੀਂ? ਹੁਣ ਤਾਂ ਬਜ਼ੁਰਗ ਫਰੀ ਨੇ। ਅੱਗੇ ਛੋਟੇ ਛੋਟੇ ਕੰਮ ਸਰ ਦਿਹਾੜੀ ਬਜ਼ੁਰਗ ਕਰਦੇ ਫਿਰੀ ਜਾਂਦੇ ਸੀ, ਨਾਲੇ ਉਹਨਾਂ ਦਾ ਗਿਣਤੀ ਮਿਣਤੀ 'ਚ ਕੁਛ ਨਹੀਂ ਸੀਗਾ। ਹੁਣ ਤਾਂ ਜ਼ਿਆਦਾ ਹੱਦ ਬੱਚੇ ਵੈਨ ਦੇ ਵਿੱਚ ਬਿਠਾ ਦਿਓ, ਵੈਨ 'ਚੋਂ ਲਾਹ ਲਿਓ, ਟਿਊਸ਼ਨ 'ਤੇ ਛੱਡ ਆਓ, ਹੈ ਕਿ ਨਹੀਂ? ਇਹੀ ਕੰਮ ਨੇ। ਪਰ ਫਿਰ ਵੀ ਅਸੀਂ ਜਿਹੜੀਆਂ ਪੁਰਾਣੀਆਂ ਗੱਲਾਂ ਸੀ ਨਾ, ਮਤਲਬ ਸਾਨੂੰ ਜੋ ਵਿਰਾਸਤ ਦੇ ਵਿੱਚ ਚੀਜ਼ਾਂ ਕੁਛ ਮਿਲ ਜਾਂਦੀਆਂ ਸੀ, ਇਹ ਅਗਲੇ ਜਿਹੜੇ ਪਿਛਲੇ ਬਜ਼ੁਰਗ ਹੁੰਦੇ ਸੀ ਉਹ ਪੀੜ੍ਹੀ ਦਰ ਪੀੜ੍ਹੀ ਦੱਸਦੇ ਰਹਿੰਦੇ ਸੀ। ਹੁਣ ਨਹੀਂ ਕੋਈ ਦੱਸਦਾ। ਜੇ ਕਿਸੇ ਨੂੰ ਪਤਾ ਵੀ, ਉਹ ਕਹਿੰਦਾ ਮੇਰੇ ਕੋਲ ਹੀ ਗੱਲ ਰਹੇ, ਦੂਜੇ ਨੂੰ ਨਾ ਪਤਾ ਲੱਗ ਜਾਵੇ, ਕਿਤੇ ਗੁਆਂਢੀਆਂ ਦੀ ਬਹੂ ਨੂੰ ਨਾ ਪਤਾ ਲੱਗ ਜਾਵੇ। ਦੇਖੋ, ਇਹਦੇ ਵਿੱਚ ਤੁਹਾਨੂੰ ਮੈਂ ਇੱਕ ਗੱਲ ਦੱਸਣ ਲੱਗੀ ਹਾਂ, ਇਹਦਾ ਇਲਾਜ ਆ, ਇਹਨੂੰ ਕਲਬੂਤ ਕਹਿੰਦੇ ਨੇ। ਤੁਸੀਂ ਕਿਸੇ ਸਿਆਣੇ ਬਜ਼ੁਰਗ ਕੋਲੋਂ ਪਤਾ ਵੀ ਕਰ ਲਿਓ ਵੀ ਜਦੋਂ ਇੱਥੇ ਫਿਣਸੀ ਨਿਕਲਦੀ ਆ ਤਾਂ ਇੱਥੋਂ ਵਾਧਾ ਵੱਧ ਜਾਂਦਾ ਉਹ ਫਿਣਸੀ ਦਾ, ਉਹਦਾ ਨਾਂ ਕਲਬੂਤ ਆ। ਜਿੱਥੇ ਤੁਸੀਂ ਜਾਣਾ ਇਹਦੇ ਵਾਸਤੇ, ਤੁਹਾਨੂੰ ਉਹ ਵੀ ਮੈਂ ਦੱਸੂੰਗੀ, ਸਾਰਾ ਕੁਛ ਦੱਸਦੀ ਹਾਂ। ਉਹ ਹੈਗਾ ਤੁਸੀਂ ਜਿਹੜੇ ਹਰੀਜਨ ਭਰਾ ਹੁੰਦੇ ਨੇ, ਜਿਹੜੇ ਜੁੱਤੀਆਂ ਬਣਾਉਂਦੇ ਨੇ ਹਰੀਜਨ ਭਰਾ, ਅੱਜ ਕੱਲ੍ਹ ਇਹ ਕੰਮ ਬਹੁਤ ਘੱਟ ਕਰਦੇ ਨੇ। ਹੁਣ ਆਪਾਂ ਨੂੰ ਵੀ ਪਤਾ ਵੀ ਹੁਣ ਅੱਗੇ ਵਾਲੀ ਗੱਲ ਨਹੀਂ ਰਹੀ ਹੈਗੀ, ਅਤੇ ਫਿਰ ਵੀ ਤੁਹਾਡਾ ਕੰਮ ਬਣੂ ਜ਼ਰੂਰ। ਕਿ ਐਂ ਬਣੂ, ਇਹ ਤੁਸੀਂ ਪਤਾ ਕਰ ਸਕਦੇ ਹੋ, ਜਿਹੜੇ ਮੇਰੇ ਵੀਰ ਜੁੱਤੀਆਂ ਬਣਾਉਂਦੇ ਨੇ ਉਹਨਾਂ ਕੋਲ ਉਹ ਚੀਜ਼ ਪੱਕੀ ਹੁੰਦੀ ਹੈ, ਭਾਵੇਂ ਉਹ ਦੁਕਾਨ ਕਰਦੇ ਨੇ ਇਸ ਟਾਈਮ, ਫਿਰ ਵੀ ਉਹਨਾਂ ਦੀ ਉਹ ਚੀਜ਼ ਸਾਂਭ ਕੇ ਰੱਖੀ ਹੁੰਦੀ ਹੈ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਬਹੁਤ ਜ਼ਿਆਦਾ ਕੰਮ ਦੀ ਆ। ਉਹ ਇੱਕ ਸਮਝ ਲਓ ਵੀ ਇੰਨੀ ਵਧੀਆ ਕਾਰਗਿਲ ਚੀਜ਼ ਆ, ਇੰਨਾ ਛੇਤੀ ਕੰਮ ਕਰਦੀ ਆ ਉਹ ਚੀਜ਼। ਉਹਨੂੰ ਮਤਲਬ ਉਹ ਉਹਨਾਂ ਕੋਲ ਤੁਸੀਂ ਜਾਣਾ ਅਤੇ ਉਹਨਾਂ ਨੂੰ ਜੋ ਤੁਹਾਡੀ ਸ਼ਰਧਾ, ਦੇਖੋ ਹੁਣ ਸੌ ਪੰਜਾਹ ਦਾ ਤਾਂ ਕੁਛ ਬਣਦਾ ਹੀ ਹੈ ਨਹੀਂ ਗਾ, ਹੈ ਕਿ ਨਹੀਂ? ਡਾਕਟਰਾਂ ਕੋਲ ਜਾਂਦੇ ਹਾਂ, ਕਿੰਨੇ ਪੈਸੇ ਲੱਗਦੇ। ਤੁਸੀਂ ਸ਼ਰਧਾ ਮੁਤਾਬਕ ਜਿੰਨੀ ਤੁਹਾਡੇ 'ਚ ਹਿੰਮਤ ਆ, ਹੱਥ ਨਾ ਕੁੱਟਿਓ ਵੀ ਹੁਣ ਇੱਥੇ ਮੁਫਤ ਦਾ ਕੰਮ ਆ, ਹੈ ਕਿ ਨਹੀਂ? ਜੇ ਤੁਸੀਂ ਉਹ ਖੁਸ਼ ਹੋ ਜਾਣਗੇ, ਦੇਖੋ ਤੁਹਾਡਾ ਵੀ ਭਲਾ ਕਿੱਡਾ ਵੱਡਾ ਹੁੰਦਾ, ਹੈ ਕਿ ਨਹੀਂ? ਇੱਥੇ ਫਿਰ ਬੱਚੇ ਦੇ ਨਿਸ਼ਾਨ ਪੈ ਜਾਂਦਾ ਕਾਲੇ ਰੰਗ ਦਾ ਉਹਦੇ ਨਾਲ। ਤੁਸੀਂ ਇੱਕ ਖਿਆਲ ਰੱਖਣਾ, ਇੱਕ ਫਿਣਸੀ ਹੋਈ ਤੀ ਮੈਂ ਤਾਂ ਕਹਿੰਦੀ ਫੌਰਨ ਹੀ ਚਲੇ ਜਾਓ। ਫਿਰ ਜਦ ਨੂੰ ਕਾਫੀ ਵਾਧਾ ਵਾਧਾ ਵਾ, ਤੁਸੀਂ ਡਾਕਟਰ ਕੋਲੇ ਫਿਰਦੇ ਹੋ ਅਤੇ ਫਿਰ ਉਸਦਾ ਤੁਸੀਂ ਛੇਤੀ ਛੇਤੀ ਇਲਾਜ ਵੀ ਨਹੀਂ ਕਰਵਾਉਂਦੇ ਹੈਗੇ। ਜਦੋਂ ਇੱਥੇ ਠੋਡੀ ਦੇ ਵਿੱਚ ਇੱਕ ਫਿਣਸੀ ਵੀ ਹੁੰਦੀ ਆ ਨਾ, ਤੁਸੀਂ ਉਹ ਫਿਣਸੀ ਦੇਖਣੀ, ਚਿੱਟੇ ਰੰਗ ਦੀ ਹੁੰਦੀ ਆ, ਅਤੇ ਉਹ ਫਿਣਸੀ ਦੇ ਆਲੇ ਦੁਆਲੇ ਕੰਡੇ ਜਿਹੇ ਹੋ ਜਾਂਦੇ ਨੇ। ਤੁਸੀਂ ਉਸ ਆਪਣੇ ਰਮਦਾਸ ਭਗਤ ਰਮਦਾਸ ਵੀਰ ਕੋਲੇ ਜਾਣਾ ਅਤੇ ਉਹਨੂੰ ਪੁੱਛਣਾ ਜਿਹੜਾ ਜੁੱਤੀਆਂ ਵੇਚਦਾ ਵੀ ਸਾਨੂੰ ਨਾ ਕਲਬੂਤ ਦਾ ਅਸੀਂ ਹੱਥ ਵਾਲਾ ਕਰਾਉਣਾ। ਇਹ ਹੱਥ ਵਾਲਾ ਹੋਰ ਕੋਈ ਨਹੀਂ ਕਰ ਸਕਦਾ, ਇਹ ਉਹੀ ਵੀਰ ਕਰਨਗੇ ਜਿਨ੍ਹਾਂ ਕੋਲੇ ਉਹ ਚੀਜ਼ ਹੋਊਗੀ, ਹੈ ਕਿ ਨਹੀਂ? ਜਿਹਦੇ ਕੋਲੇ ਹੈ ਨਹੀਂ ਉਹ ਨਹੀਂ ਕਰ ਸਕਦਾ, ਸਿਰਫ ਜੁੱਤੀਆਂ ਬਣਾਉਣ ਵਾਲੇ ਵੀਰ ਕੋਲ ਹੀ ਉਹ ਚੀਜ਼ ਹੁੰਦੀ ਆ। ਤੁਹਾਡਾ ਉਹ ਹੱਥ ਵਾਲਾ ਕਰ ਦੂ, ਤੁਸੀਂ ਜਿੱਕਣ ਉਹ ਕਹੂਗਾ ਜੋ ਵੀ ਬਾਕੀ ਅਗਲਾ ਪਾ, ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ। ਜਿੰਨਾ ਮੈਨੂੰ ਪਤਾ ਵੀ ਇਹ ਕਲਬੂਤ ਆ ਜਿਹੜਾ ਠੋਡੀ ਤੋਂ ਸ਼ੁਰੂ ਹੁੰਦਾ, ਇਹਦਾ ਹੱਥ ਵਾਲਾ ਸਿਰਫ ਰਮਦਾਸ ਭਗਤ ਵੀਰ ਜੀ ਕਰ ਸਕਦੇ ਨੇ, ਸੌਰੀ ਮਾਫ ਕਰਨਾ, ਰਮਦਾਸ ਵੀਰ ਜੀ ਕਰ ਸਕਦੇ ਨੇ, ਜਿਹੜੇ ਰਮਦਾਸੀਏ ਵੀਰ ਜੁੱਤੀਆਂ ਬਣਾਉਂਦੇ ਨੇ ਜਾਂ ਜੁੱਤੀਆਂ ਦੀ ਜਿਨ੍ਹਾਂ ਦੀ ਇਸ ਟਾਈਮ ਦੁਕਾਨ ਆ ਰਮਦਾਸੀਏ ਵੀਰਾਂ ਦੀ। ਆਇਆ ਜੁੱਤੀਆਂ ਤਾਂ ਹੁਣ ਮਹਾਜਨ ਵੀ ਬਣਾਉਂਦੇ ਨੇ, ਹੈ ਕਿ ਵੇਚਦੇ ਨੇ, ਉਹ ਨਹੀਂ, ਪੰਜਾਬੀ ਜੁੱਤੀ, ਜੁੱਤੀ ਜਿਹੜੀ ਖੱਲ ਤੋਂ ਤਿਆਰ ਹੁੰਦੀ ਹੈ ਪੰਜਾਬੀ ਜੁੱਤੀ, ਉਹ ਜਿਹੜੇ ਪੰਜਾਬੀ ਜੁੱਤੀ ਬਣਾਉਂਦੇ ਨੇ ਉਹ ਤੁਹਾਨੂੰ ਰਾਹ ਪਾਉਣਗੇ ਇਹਦਾ। ਹੋ ਸਕਦਾ ਉਹਨਾਂ ਦੇ ਕੋਲ ਚੀਜ਼ ਹੁੰਦੀ ਵੀ ਹੈ, ਮੈਨੂੰ ਉਮੀਦ ਹੈ ਜਿੱਥੇ ਤੱਕ ਹੋਰ ਕਿਸੇ ਕੋਲ ਤੁਹਾਨੂੰ ਇਹ ਚੀਜ਼ ਨਹੀਂ ਮਿਲਣੀ। ਅੱਜ ਕੱਲ੍ਹ ਪੰਜਾਬੀ ਜੁੱਤੀਆਂ ਵੀ ਬਹੁਤ ਲੋਕ ਵੇਚ ਰਹੇ ਨੇ, ਮਤਲਬ ਇਹ ਵੀ ਸੋਚ ਲਓ ਵੀ ਅੱਜ ਕੱਲ੍ਹ ਜ਼ਿਮੀਂਦਾਰ ਵੀ ਕਰ ਰਹੇ ਨੇ, ਮਹਾਜਨ ਵੀ ਕਰ ਰਹੇ ਨੇ। ਤੁਸੀਂ ਸਿਰਫ ਰਮਦਾਸ ਵੀਰ ਕੋਲੇ ਜਾਣਾ ਵਾ, ਪੁੱਛ ਲੈਣਾ ਵੀ ਅਸੀਂ ਆਹ ਹੱਥ ਵਾਲਾ ਕਰਾਉਣਾ, ਤੁਹਾਨੂੰ ਉਹ ਰਾਹ ਪਾਊਗਾ, ਤੁਹਾਡਾ ਹੱਥ ਵਾਲਾ ਕਰੂਗਾ, ਤੁਹਾਨੂੰ ਫੌਰਨ ਆਰਾਮ ਆਊ। ਦੂਜੇ ਦਿਨ ਜਿਹੜਾ ਜ਼ਖਮ ਨੇ ਸਾਰੇ ਸਾਫ਼ ਹੋ ਜਾਣਗੇ ਅਤੇ ਨਾਲੇ ਇੱਥੇ ਕਾਲੇ ਰੰਗ ਦਾ ਜਿਹੜਾ ਨਿਸ਼ਾਨ ਪੈ ਜਾਂਦਾ ਉਹ ਨਹੀਂ ਪਊਗਾ। ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ। ਜੇ ਕੋਈ ਗੱਲ ਗਲਤ ਨਿਕਲ ਗਈ ਹੋ ਤਾਂ ਮਾਫ ਕਰਨਾ।